ਕੀ ਕਹੀ ਜਾਂਦੀ ਆ?
ਉਹਨਾਂ ਦੇ ਘਰੇ ਗਈ ਆ, ਇੱਥੇ ਸਾਹਮਣੇ ਘਰੇ ਆ।
ਤੇ ਤੂੰ ਪੁੱਤ ਆ ਜਾ ਫਿਰ, ਬਹਿ ਜਾ, ਆ ਜਾ, ਆ ਜਾ।
ਨਾ ਕੁੱਤੇ ਨਾਲ ਨਾ ਕੁੱਤੇ ਨਾਲ ਖੇਡਣਾ।
ਤੂੰ ਆ ਜਾ, ਬਹਿ ਜਾ। ਹੂੰ,
ਨਾ ਕੁੱਤੇ ਨਾਲ ਖੇਡਣਾ।
ਆ ਜਾ ਇੱਧਰ, ਆ ਜਾ ਇੱਧਰ, ਆ ਜਾ। ਸਾਨੂੰ ਪਰੇਸ਼ਾਨ ਕਰੀ ਜਾਂਦੀ ਆ। ਉਹਨੇ ਸੌਣਾ ਵਾ, ਸੌ ਜਾ, ਸੌ। ਆ ਆਈ ਇੱਕ, ਸਕੂਲੇ ਪੜ੍ਹਦੀ, ਪਤਾ ਸੁਰ ਨਹੀਂ ਹੈਗਾ ਇਹਨੂੰ, ਨਿੱਕੀ ਕੁੜੀ ਨੂੰ ਤੰਗ ਕਰੀ ਜਾਂਦੀ ਆ। ਮੋਟੋ ਜੂੜਾ ਵੇ ਕਿੱਥੇ ਜਾਂਦਾ ਇਹਦਾ। ਸੌ ਜਾ, ਸੌ।
ਆਪ ਵੇਖੀ ਪੀਲੀ ਦੇ ਨੋਟ ਪਾਦਾ।
ਮੋਟੋ ਨੀਂਦ ਆਉਂਦੀ ਆ ਮੋਟੋ?
ਨਹੀਂ।
ਗਗਨ, ਇਹ ਗਗਨ ਘਿਓ ਆ, ਗਗਨ ਘਿਓ। ਇਹਨਾਂ ਨਾ ਕਾਕੇ ਦਿਖਾਉਣੇ ਆ, ਘਰੇ ਖੜਨਾ ਨੂੰ ਮੈਂ ਕਿਸੇ ਦਿਨ ਜਾਣਾ ਘਰੇ।
ਰੋਜ਼ ਤੂੰ ਖਾਦਾ।
ਹੈਂ?
ਤੂੰ ਰੋਜ਼ ਵੀ ਖਾਦਾ ਮੈਨੂੰ।
ਕਿੱਦਣ ਜਾਣਾ ਦੱਸ? ਅੱਜ ਚੱਲੀਏ?
ਜਾਣਾ ਮੈਂ ਮੈਂ ਮੈਂ
ਕੀ ਦਿਖਾਵਾਂ?
ਦੋ ਕਾਕੇ।
ਦੋ ਕਾਕੇ ਕਿੱਥੋਂ ਆਏ ਆ?
ਖਾ ਦੇ।
ਅੱਛਾ, ਉਹ ਸਾਡੇ ਘਰੇ, ਸਾਡੇ ਘਰੇ ਦੋ ਕਾਕੇ ਆਏ ਆ, ਦੋ ਸੋਹਣੇ ਸੋਹਣੇ। ਵੇਖਣੇ ਆ?
ਨਹੀਂ।
ਵੇਖਣੇ ਆ।
ਨਹੀਂ, ਗੰਦੇ ਹੈਗੇ ਆ।
ਨਾ। ਆ ਕੀ ਕਰਦੇ ਆ?
ਤੂੰ ਕਹਿ ਚੁੱਪ ਕਰ, ਭੱਜ ਜਾ, ਕਹਿ ਚੱਲ ਪਰਾਂ ਹੋ, ਕਹਿ ਇਹਨੂੰ। ਵੇਖਣੇ ਆ ਦੋ ਕਾਕੇ, ਇੱਕ ਮੋਟਾ ਇੱਕ ਪਤਲੂ।
ਮੈਨੂੰ ਮੋਟੂ ਵਾਲਾ ਪਤਾ ਸੋਹਣਾ ਲੱਗਾ।
ਮੋਟ ਮੋਟੂ ਸੋਹਣਾ ਲੱਗਾ?
ਹਾਂ।
ਤੈਨੂੰ ਕਿਹੜਾ ਸੋਹਣਾ ਲੱਗਾ?
ਮੋਟੂ ਦੇ ਪਤਲੂ।
ਆ ਵੀ ਬਿਸਕੁਟ ਲੱਗਾ, ਸਾਰਾ ਮੂੰਹ ਲਬੇੜਿਆ।
ਬਿਸਕੁਟ ਪਤੀਸਾ ਹੀ ਜਿਹੜਾ ਉਹ।
ਕੀ ਪਤੀਸਾ ਖਾਦਾ ਤੇ ਕੀ ਖਾਦਾ ਈ? ਬੁਰਸ਼ ਕੀਤਾ? ਹਾਏ ਓਏ, ਹਾਏ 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 ਹਾਏ, ਮੇਰਾ ਹੱਥ ਖਾ ਗਈ ਓਏ, ਹਾਏ ਉਹ ਮੇਰੀ ਉਂਗਲੀ ਉਂਗ- ਹਾਂਜੀ, ਉਹ ਕਿੱਥੇ ਆ? ਦੀ- ਦੀਦੀ ਕਿੱਥੇ ਆ ਦੀਦੀ?
ਬਾਹਰ। ਬਾਹਰ।
ਬਾਹਰ ਕੀ ਕਰਨ ਦੀ ਆ? ਤੂੰ ਫੇਰ ਡਿੱਗ ਪੈਣਾ ਈ, ਤੂੰ ਡਿੱਗ ਪੈਣਾ ਈ।
ਮੇਰੇ।
ਹੂੰ।
ਮੇਰੇ। ਮੈਂ ਖੇਡੀ ਨਹੀਂ।
ਹੂੰ। ਕੱਪ ਧੋ ਕੇ ਲਿਆ।
ਕਿਹੜਾ?
ਆੜਾ।
ਆਇਆ।
ਹਾਂ, ਧਿਆਨ ਨਾਲ ਘੁੱਟ ਕੇ, ਘੁੱਟ ਕੇ ਫੜ ਲਾ, ਜਾ ਧੋ ਕੇ ਲਿਆ। ਆ ਜਾ, ਆ ਜਾ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ, ਭੱਜ ਕੇ।
ਲੋਕ ਰਹਿਣੀ ਪ੍ਰਾਬੜਾ ਹੈ।
ਹੈਂ?
ਲੋਕ ਰਹਿਣੀ ਪ੍ਰਾਬੜਾ ਹੈ।
ਹੈਂ? ਆ।
ਹਾਂ।
ਲੁਕਣਾ ਕਿ ਲੁਕਣਾ ਕਿੱਥੇ ਆ?
ਲੁਕਾ ਇੱਥੇ।
ਰੁਕ ਜਾ, ਲੁਕ ਜਾ, ਚੱਲ ਪੁੱਤ, ਜਾ, ਚੱਲ ਜਾ ਘਰੇ।
ਮੈਂ ਤੇਰੇ ਘਰ ਜਾਣਾ ਵਾ।
ਮੇਰੇ ਘਰੇ ਕੀ ਆ? ਮੇਰੇ ਘਰੇ ਕੀ ਆ?
ਕਾਕੇ ਦੋਵੇ ਕਾਕੇ ਰੱਖੇ ਦੋਵੇ।
ਤੇ ਤੂੰ ਤੂੰ ਵੀ ਕਾਕਾ ਹੀ ਆ।
ਨਹੀਂ ਆ ਕਰੋ ਮੈਂ।
ਤੂੰ ਵੀ ਕਾਕਾ।
ਗਗਨ।
ਤੂੰ ਕਾਕਾ ਮੇਰੇ ਲਈ।
ਨਹੀਂ।
ਆ ਜਾ।
ਨਹੀਂ।